ਪੂਰੇ ਪੰਜਾਬ ਭਰ ਦੇ ਵਿੱਚ ਜਿਹੜੇ ਲੋਕ ਘਰਾਂ ਦੇ ਵਿੱਚੋਂ ਕੂੜਾ ਕਰਕਟ ਚੁੱਕ ਕੇ ਡੰਪਿੰਗ ਗਰਾਊਂਡ ਤੱਕ ਪਹੁੰਚਾਉਂਦੇ ਨੇ, ਬਾਲਮਿਕ ਭਾਈਚਾਰੇ ਦਾ ਜ਼ਿਆਦਾਤਰ ਰੋਲ ਹੁੰਦਾ ਹੈ ਔਰ ਰੁਜ਼ਗਾਰ ਉਹਨਾਂ ਦਾ ਹੁੰਦਾ ਹੈ ਕਿ ਕਿਤੇ ਨਾ ਕਿਤੇ ਉਹਨਾਂ ਘਰਾਂ ਦੇ ਵਿੱਚ ਜੋ ਕੂੜਾ ਚੁੱਕਿਆ ਜਾਂਦਾ ਹੈ, ਉਹਦੇ ਵਿੱਚ ਕੁਝ ਕੁ ਪੈਸੇ ਜਿਹੜੇ ਹਰ ਘਰ ਤੋਂ ਲਏ ਜਾਂਦੇ ਨੇ, ਜਿਵੇਂ ਕਿਸੇ ਕਈ ਜਗ੍ਹਾ ਪੰਜਾਹ ਰੁਪਏ, ਕਈ ਜਗ੍ਹਾ ਸੌ, ਕਈ ਜਗ੍ਹਾ ਡੇਢ ਸੌ ਰੁਪਈਆ। ਤਾਂ ਇਸ ਤਰੀਕੇ ਦੇ ਨਾਲ ਉਹ ਆਪਣਾ ਘਰ ਦਾ ਗੁਜ਼ਾਰਾ ਉਹ ਕੂੜਾ ਚੁੱਕ ਕੇ ਘਰਾਂ ਦੇ ਵਿੱਚੋਂ ਸੁੱਟ ਕੇ ਫਿਰ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਪਰ ਦੱਸਿਆ ਜਾ ਰਿਹਾ ਕਿ ਕੁਝ ਦਿਨਾਂ ਤੋਂ ਸਰਕਾਰ ਵੱਲੋਂ, ਨਗਰ ਕੌਂਸਲਾਂ ਵੱਲੋਂ, ਅਫਸਰਾਂ ਵੱਲੋਂ ਕੁਝ ਟੈਂਡਰ ਕੱਢੇ ਜਾ ਰਹੇ ਨੇ ਕਿ ਹੁਣ ਇੱਕ ਪ੍ਰਾਈਵੇਟ ਕੰਪਨੀ ਜਿਹੜੀ ਕੂੜਾ ਚੁੱਕਣ ਦਾ ਕੰਮ ਕਰੇਗੀ, ਉਸ ਦੇ ਵਿੱਚ ਵਰਕਰ ਰੱਖੇ ਜਾਣਗੇ, ਤਨਖਾਹਾਂ ਡਿਸਾਈਡ ਹੋਣਗੀਆਂ ਪੰਜ ਹਜ਼ਾਰ, ਦਸ ਹਜ਼ਾਰ, ਜੋ ਵੀ ਉਹਨਾਂ ਨੇ ਆਪਣਾ ਰੇਟ ਤੈਅ ਕਰਨਾ ਹੈ। ਪਰ ਦੂਜੇ ਪਾਸੇ ਬਾਲਮਿਕ ਭਾਈਚਾਰਾ ਤੇ ਸਫਾਈ ਕਰਮਚਾਰੀਆਂ ਨੇ ਹੜਤਾਲ ਕਰਨੀ ਸ਼ੁਰੂ ਕਰ ਦਿੱਤੀ ਹੈ। ਅੱਜ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਵਿੱਚ ਨਗਰ ਕੌਂਸਲ ਦਫ਼ਤਰ ਘੇਰਿਆ ਗਿਆ। ਨਗਰ ਕੌਂਸਲ ਦੇ ਦਫ਼ਤਰ ਦੇ ਬਾਹਰ ਸਫਾਈ ਕਰਮਚਾਰੀਆਂ ਨੇ ਧਰਨਾ ਲਗਾਇਆ। ਤਾਂ ਇਸ ਜਗ੍ਹਾ ਉੱਤੇ ਅਫਸਰ ਕੋਈ ਨਹੀਂ, ਨਾ ਅਸੀਂ ਕੀ ਵੜਨ ਦੇਣਾ, ਇਸ ਤਰੀਕੇ ਦੀ ਜਿਹੜਾ ਇਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਦੱਸ ਦਿੰਦੇ ਹਾਂ, ਸਵਾ ਲੱਖ ਤੋਂ ਵੱਧ ਆਬਾਦੀ ਵਾਲਾ ਇੱਕ ਵੱਡਾ ਕਸਬਾ ਨਵਾਂ ਗਰਾਉਂ ਹੈ, ਜੋ ਕਿ ਹਮੇਸ਼ਾ ਮੁਸ਼ਕਲਾਂ ਦੇ ਨਾਲ ਘਿਰਿਆ ਰਹਿੰਦਾ ਹੈ। ਤਾਂ ਇਸ ਜਗ੍ਹਾ ਉੱਤੇ ਜਿਹੜੇ ਹੁਣ ਗਰੀਬ ਤਬਕਾ ਲੋਕ ਨੇ, ਜਿਹੜੇ ਆਪਣਾ ਮਿਹਨਤ ਮਜ਼ਦੂਰੀ ਕਰਕੇ ਲੋਕ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ, ਉਹਨਾਂ ਦਾ ਰੁਜ਼ਗਾਰ ਖੋਇਆ ਜਾ ਰਿਹਾ। ਇਸ ਤਰੀਕੇ ਦੇ ਇਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਅ, ਵਾਲਮੀਕ ਭਾਈਚਾਰੇ ਤੇ ਨਾਲ ਦੀ ਨਾਲ ਸਫਾਈ ਕਰਮਚਾਰੀਆਂ ਦੇ ਜਿਹੜੇ ਆਗੂ ਨੇ, ਉਹ ਸਾਡੇ ਨਾਲ ਹੀ ਗੱਲਬਾਤ ਕਰਦੇ ਆ। ਸਰ, ਇਹ ਜਿਹੜੇ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਾਰਨ ਕੀ ਹੈ? ਦੱਸਿਆ ਜਾ ਰਿਹਾ ਕੋਈ ਪ੍ਰਾਈਵੇਟ ਕੰਪਨੀ ਨੂੰ ਠੇਕਾ ਦੇਣ ਦੀ ਕੋਸ਼ਿਸ਼ ਹੋ ਰਹੀ ਹੈ, ਟੈਂਡਰ ਕੱਢਿਆ ਜਾ ਰਿਹਾ ਹੈ, ਪਰ ਤੁਹਾਨੂੰ ਦਿੱਕਤ ਕੀ ਹੈ? ਉਹ ਤੁਹਾਡੇ ਤੇ ਤਨਖਾਹ ਵੀ ਤੈਅ ਕਰਨਗੇ, ਉਹ ਤੁਹਾਡੇ ਨਾਲ ਬਿਲਕੁਲ ਰਾਬਤਾ ਵੀ ਕਰਨਗੇ ਕਿ ਭਾਈ ਕਿਹੜੇ ਕਿਹੜੇ ਸਫਾਈ ਕਰਮਚਾਰੀ ਰੱਖਣੇ ਨੇ। ਪ੍ਰੋਬਲਮ ਕੀ ਆ ਰਹੀ ਤੁਹਾਨੂੰ?
ਪਹਿਲਾਂ ਤਾਂ ਮੈਂ ਆਪ ਜੀ ਦਾ ਧੰਨਵਾਦ ਕਰਦਾ ਚੈਨਲ ਦਾ, ਜਿਹੜੇ ਆਪ ਮਜ਼ਦੂਰਾਂ ਦੀ, ਵਾਲਮੀਕੀ ਸਮਾਜ ਦੀ ਆਵਾਜ਼ ਚੁੱਕਣ ਵਾਸਤੇ ਇੱਥੇ ਧਰਨੇ 'ਚ ਪਹੁੰਚੇ ਹੋ। ਮੈਂ ਪਵਨ ਗੁੜਿਆਲ, ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ ਦਾ ਮੈਂ ਸੂਬੇ ਦਾ ਜਨਰਲ ਸੈਕਟਰੀ ਹਾਂ। ਤੇ ਜਿਹੜਾ ਜਿਹਦਾ ਧਰਨਾ ਲੱਗਿਆ ਹੋਇਆ ਹੈ, ਇਹ ਜਿਹੜਾ ਵਾਲਮੀਕੀ ਸਮਾਜ ਨਾਲ ਸੰਬੰਧਿਤ ਘਰ ਘਰ ਤੋਂ ਕੂੜਾ ਚੁੱਕਣ ਦਾ ਕੰਮ ਕਰਦੇ ਹਾਂ ਅਸੀਂ, ਜਿਹੜੇ ਇਹਨਾਂ ਨਾਲ ਸੰਬੰਧਿਤ ਲੋਕ ਹੈ ਸਾਰੇ ਪੰਜਾਬ ਦੇ ਵਿੱਚ। ਜਿਹੜੀ ਪੰਜਾਬ ਸਰਕਾਰ ਦੀ ਆਮ ਆਦਮੀ ਦੀ ਸਰਕਾਰ ਹੈ, ਇਹ ਵਾਲਮੀਕੀ ਸਮਾਜ ਨੂੰ ਆਰਥਿਕ ਗੁਲਾਮ ਬਣਾਉਣਾ ਚਾਹੁੰਦੀ ਹੈ। ਘਰ ਘਰ ਤੋਂ ਕੂੜਾ ਚੁੱਕਣ ਦਾ ਠੇਕਾ ਕਿਸੇ ਪ੍ਰਾਈਵੇਟ ਕੰਪਨੀ ਨੂੰ ਦੇਣਾ ਚਾਹੁੰਦੀ ਹੈ। ਇਹ ਇਹਨਾਂ ਦੀ ਉਹੀ ਸੋਚ ਹੈ, ਮਨੂਵਾਦੀ ਸੋਚ, ਮਨੂਵਾਦੀ ਸੋਚ ਹੈ ਇਹਨਾਂ ਦੀ ਵੀ ਇਹਨਾਂ ਇਹਨਾਂ ਕਰਮਚਾਰੀਆਂ ਨੂੰ ਅਸੀਂ ਕੰਪਨੀ ਨੂੰ ਠੇਕਾ ਦੇ ਦਈਏ, ਸਰਮਾਏਦਾਰਾਂ ਨੂੰ ਸਰਮਾਏਦਾਰ ਬਣਾਇਆ ਜਾਵੇ, ਪੂੰਜੀਪਤੀ ਨੂੰ ਠੇਕਾ ਦੇਤਾ ਵੀ ਇਹਨਾਂ ਨੂੰ ਦਸ ਹਜ਼ਾਰ ਤਨਖਾਹ ਦੇ ਕੇ, ਅੱਠ ਹਜ਼ਾਰ ਤਨਖਾਹ ਦੇ ਕੇ ਇਹਨਾਂ ਨੂੰ ਆਰਥਿਕ ਗੁਲਾਮ ਬਣਾਇਆ ਜਾਵੇ। ਅਸੀਂ ਇਹਦਾ ਜ਼ੋਰਦਾਰ ਵਿਰੋਧ ਕਰਦੇ ਹਾਂ, ਕਿਉਂਕਿ ਇਹ ਜਿਹੜਾ ਰੁਜ਼ਗਾਰ ਹੈ ਘਰ ਘਰ ਤੋਂ ਕੂੜਾ ਚੁੱਕਣ ਦਾ, ਇਹ ਕੋਈ ਨਵਾਂ ਨਹੀਂ ਹੈ। ਸਾਡੇ ਬਜ਼ੁਰਗਾਂ ਤੋਂ ਚਾਲੀ, ਪੰਜਾਹ, ਸੱਠ, ਸੱਤਰ ਸਾਲਾਂ ਤੋਂ ਸਾਡੇ ਕਰਦੇ ਆ ਰਹੇ ਹੈ। ਪਿੰਡਾਂ 'ਚ ਵੀ ਕਰਦੇ ਜੀ, ਸ਼ਹਿਰ 'ਚ ਵੀ ਕਰਦੇ ਹੈ। ਇਹ ਕੰਮ ਘਰ ਘਰ ਤੋਂ ਕੂੜਾ ਚੁੱਕਣ ਦਾ ਕੰਮ ਕਰਕੇ ਅਸੀਂ ਆਪਣੇ ਬੱਚਿਆਂ ਦਾ ਪਰ- ਪਰਿਵਾਰ ਨੂੰ ਪਾਲਦੇ ਹਾਂ, ਬੱਚਿਆਂ ਦਾ ਗੁਜ਼ਾਰਾ ਕਰਦੇ ਹਾਂ, ਕਿਉਂਕਿ ਸਾਡਾ ਇਹ ਆਪ ਦਾ ਪੈਦਾ ਕੀਤਾ ਰੁਜ਼ਗਾਰ ਹੈ। ਸਰਕਾਰ ਨੇ ਸਾਨੂੰ ਕਿ- ਚਾਹੇ ਉਹ ਅਕਾਲੀ ਭਾਜਪਾ ਸਰਕਾਰ ਹੋਵੇ, ਚਾਹੇ ਕਾਂਗਰਸ ਸਰਕਾਰ ਹੋਵੇ, ਚਾਹੇ ਆਮ ਆਦਮੀ ਸਰਕਾਰ ਹੋਵੇ, ਸਾਨੂੰ ਕਿਸੇ ਸਰਕਾਰ ਨੇ ਰੁਜ਼ਗਾਰ ਨਹੀਂ ਦਿੱਤਾ।
ਸਾਡਾ ਆਮ ਜਨਤਾ ਨਾਲ ਸਿੱਧਾ ਤਾਲਮੇਲ ਹੈ। ਅਸੀਂ ਲੋਕਾਂ ਦੇ ਘਰੋਂ ਤੋਂ ਕੂੜਾ ਚੱਕਦੇ ਹਾਂ ਤਾਂ ਮਹੀਨੇ ਦੇ ਸੌ ਡੇਢ ਸੌ ਰੁਪਏ ਲੈਂਦੇ ਹਾਂ। ਤੇ ਇਸ ਕਰਕੇ ਹੁਣ ਸਰਕਾਰ ਹੈ ਜਿਹੜੀ ਇਹ ਇੱਕ ਪ੍ਰਾਈਵੇਟ ਕੰਪਨੀ ਨੂੰ ਠੇਕਾ ਦੇ ਰਹੀ ਹੈ, ਠੇਕੇ ਦੇ ਠੇਕੇ ਦੀ ਆੜ 'ਚ ਕਰਪਸ਼ਨ ਕਰਨਾ ਚਾਹ ਰਹੀ ਹੈ, ਵਾਲਮੀਕੀ ਸਮਾਜ ਨੂੰ ਬੇਰੁਜ਼ਗਾਰ ਕਰਨਾ ਚਾਹ ਰਹੀ ਹੈ, ਵਾਲਮੀਕੀ ਸਮਾਜ ਨੂੰ ਆਰਥਿਕ ਗੁਲਾਮ ਬਣਾਉਣਾ ਚਾਹ ਰਹੀ ਹੈ। ਤੇ ਇੱਕ ਪਾਸੇ ਆਮ ਆਦਮੀ ਸਰਕਾਰ ਕਹਿੰਦੀ ਵੀ ਅਸੀਂ ਦਲਿਤਾਂ ਦੇ ਫੇਵਰ 'ਚ ਹਾਂ, ਅਸੀਂ ਦਲਿਤਾਂ ਨੂੰ ਦਲਿਤਾਂ ਦਾ ਡਿਪਟੀ ਸੀਐਮ ਬਣਾਵਾਂਗੇ, ਸਾਰੀ ਸਰਕਾਰਾਂ। ਲੇਕਿਨ ਅੱਜ ਜਿਹੜਾ ਦਲਿਤ ਸਮਾਜ ਸੜਕਾਂ ਤੇ ਹੈ, ਤੇ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਹੜਤਾਲ ਹੈ ਇਹ ਜ਼ੀਰਕਪੁਰ ਤੋਂ ਲੈ ਕੇ ਨਵਾਂ ਗਾਂਵ ਸ਼ੁਰੂ ਹੋ ਚੁੱਕੀ ਹੈ। ਜੇ ਸਰਕਾਰ ਨੇ ਆਪਣਾ ਫੈਸਲਾ ਵਾਪਸ ਨਾ ਲਿਆ, ਇਹ ਮੋਹਾਲੀ ਨਗਰ ਨਿਗਮ, ਅੰਮ੍ਰਿਤਸਰ, ਜਲੰਧਰ, ਪਟਿਆਲਾ, ਲੁਧਿਆਣਾ, ਇਹ ਸਾਰੇ ਪੰਜਾਬ 'ਚ ਅੱਗ ਫੈਲੇਗੀ, ਇਹ ਸਾਰੇ ਪੰਜਾਬ 'ਚ ਮੂਵਮੈਂਟ ਬਣੇਗੀ। ਕਿਉਂਕਿ ਜਿਹੜਾ ਵਾਲਮੀਕੀ ਸਮਾਜ ਹੈ, ਮੈਂ ਦੱਸਣਾ ਚਾਹੁੰਦਾ, ਇੱਕ ਪਾਸੇ ਭਗਵੰਤ ਮਾਨ ਕਹਿੰਦੇ ਆ ਕਿ ਮੈਂ ਅਸੀਂ ਨੌਕਰੀ ਰੁਜ਼ਗਾਰ ਦੇ ਰਹੇ ਹਾਂ, ਦੂਜੇ ਪਾਸੇ ਇਹ ਇਹ ਆਮ ਜਨਤਾ ਨੂੰ, ਆਮ ਵਾਲਮੀਕੀ ਸਮਾਜ ਨੂੰ ਬੇਰੁਜ਼ਗਾਰ ਕਰ ਰਹੇ ਹੈ, ਧੱਕਾ ਕਰ ਰਹੇ ਹੈ। ਇਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੇ ਜੇ ਵਾਲਮੀਕੀ ਸਮਾਜ ਨਾਲ ਸੰਬੰਧਿਤ ਲੋਕ, ਆਮ ਜਨਤਾ ਜੇ ਬਾਨਵੇਂ ਸੀਟਾਂ ਦੇ ਕੇ ਇਹਨਾਂ ਨੂੰ ਐਮਐਲਏ ਬਣਾ ਕੇ ਸਰਕਾਰ ਇਹਨਾਂ ਦੀ ਬਣਾ ਸਕਦੀ ਹੈ, ਤੇ ਜਿਹੜਾ ਇਹਨਾਂ ਨੇ ਠੇਕਾ ਰੱਦ ਨਾਲ ਇਹਨਾਂ ਨੂੰ ਇਹਨਾਂ ਨੂੰ ਆਉਣ ਵਾਲੀ ਵਿਧਾਨ ਸਭਾ 'ਚ ਇਹਨਾਂ ਦਾ ਖਮਿਆਜਾ ਖਮਿਆਜਾ ਭੁਗਤਣਾ ਪਵੇਗਾ, ਇਹਨਾਂ ਨੂੰ ਹਾਰ ਦਾ ਮੂੰਹ ਦਿਖਾਵਾਂਗੇ। ਤੇ ਜਿਹੜਾ ਇਹ ਠੇਕਾ ਕੰਪਨੀ ਨੂੰ ਦੇਣ ਦੀ ਆੜ ਦੇ ਵਿੱਚ ਸਾਨੂੰ ਗੁਲਾਮ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਬਿਲਕੁਲ ਵੀ ਨਹੀਂ ਹੋਣ ਦਿੱਤਾ ਜਾਵੇਗਾ। ਇਹਦੇ ਵਾਸਤੇ ਚਾਹੇ ਸਾਨੂੰ ਪੂਰੇ ਸਮਾ ਸਮਾਜ ਨੂੰ ਆਪਣੇ ਬੱਚਿਆਂ ਲੈ ਕੇ, ਆਪਣੇ ਆਪਣੀ ਔਰਤਾਂ ਲੈ ਕੇ, ਬੀਬੀਆਂ ਲੈ ਕੇ, ਮਾਤਾਵਾਂ ਲੈ ਕੇ ਪੂਰੇ ਪੰਜਾਬ ਸੜਕਾਂ 'ਤੇ ਉਤਰਨਾ ਵਿੱਚ ਪਵੇ, ਚਾਹੇ ਸਾਨੂੰ ਕੁਰਬਾਨੀ ਦੇਣੀ ਪਵੇ, ਲੇਕਿਨ ਇਹ ਠੇਕਾ ਅਸੀਂ ਲਾਗੂ ਨਹੀਂ ਹੋਣ ਦਿਆਂਗੇ।
ਪਰ ਜਦੋਂ ਵੀ ਕੋਈ ਇਸ ਤਰੀਕੇ ਦੇ ਨਾਲ ਕੋਈ ਸਰਕਾਰ ਸੋਚਦੀ ਹੈ, ਕੋਈ ਕੰਪਨੀਆਂ ਨੂੰ ਠੇਕੇ ਦੇਣ ਦੀ ਸੋਚਦੀ ਹੈ ਕਿ ਕੁਛ ਨਾ ਕੁਛ ਕੰਪਲੇਂਟਾਂ ਹੁੰਦੀਆਂ ਨੇ, ਕੁਛ ਗਲਤੀਆਂ ਹੁੰਦੀਆਂ ਨੇ ਪਹਿਲਾਂ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਘਰ ਘਰ ਤੋਂ ਕੂੜਾ ਚੱਕਦੀਆਂ, ਕਿ ਤਾਂ ਕਰਕੇ ਹੀ ਕੰਪਨੀਆਂ ਲਿਆਉਣੀਆਂ ਪੈ ਰਹੀਆਂ ਨੇ, ਤਾਂ ਕਰਕੇ ਸੋਚਣਾ ਪੈ ਰਿਹਾ ਸਰਕਾਰ ਨੂੰ ਕਿ ਕੁਛ ਆਪਣੇ ਬੰਦੇ ਦੀ ਗਲਤੀਆਂ ਸੀ ਜਾਂ ਫਿਰ ਕਿਤੇ ਨਾ ਕਿਤੇ ਸਰਕਾਰ ਦਾ ਫਰਮਾਨ ਹੈ ਕਿ ਹਾਂ ਅਸੀਂ ਇਹਨਾਂ ਤੋਂ ਕੋਈ ਰੁਜ਼ਗਾਰ ਜਗ੍ਹਾ ਪ੍ਰਾਈਵੇਟ ਕੰਪਨੀਆਂ ਲੈ ਕੇ ਆਉਣੀ ਆ।
ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ ਹੈ।
ਹੂੰ
ਇਹੋ ਜਿਹਾ ਕੋਈ ਵੀ ਕੋਈ ਇਨਸਾਨ ਹੈ ਜਿਸ ਤੋਂ ਕੋਈ ਗਲਤੀ ਨਾ ਹੋਵੇ। ਜੇ ਕਿਤੇ ਕੋਈ ਇਹੋ ਜਿਹੀ ਕੰਪਲੇਂਟ ਹੈਗੀ ਹੈ, ਸਾਡੀ ਲੋਕਲ ਲੀਡਰਸ਼ਿਪ ਹੈਗੀ ਹੈ, ਪੰਜਾਬ ਦੀ ਸਟੇਟ ਸੂਬਾ ਲੀਡਰਸ਼ਿਪ ਹੈ, ਸਾਨੂੰ ਦੱਸਿਆ ਜਾਵੇ ਵੀ ਆਹ ਕੰਪਲੇਂਟ ਅਸੀਂ ਕਰਨ ਅਸੀਂ ਦੂਰ ਕਰਨ ਨੂੰ ਤਿਆਰ ਹੈ। ਮਾਨਯੋਗ ਐਨਜੀਟੀ ਦੇ ਰੂਲ ਅਸੀਂ ਫੋਲੋ ਕਰਨ ਨੂੰ ਤਿਆਰ ਹੈ। ਅ, ਅਸਲ 'ਚ ਅ, ਸਰਕਾਰ ਫੇਲ ਹੈ, ਕਿਉਂਕਿ ਜਿਹੜਾ ਗਿੱਲਾ ਸੁੱਕੇ ਦੇ ਨਾਂ ਤੇ ਇਹ ਡਰਾਮਾ ਕਰਦੀ ਹੈ। ਸਾਡੇ ਜਿਹੜੇ ਕਰਮਚਾਰੀ ਹੈ ਗਿੱਲਾ ਸੁੱਕਾ ਵੱਖਰਾ ਵੱਖਰਾ ਕਰਨ ਨੂੰ ਤਿਆਰ ਹੈ, ਲੇਕਿਨ ਇਹਨਾਂ ਕੋਲ ਕੋਈ ਪ੍ਰੋਜੈਕਟ ਨਹੀਂ ਹੈ, ਕੋਈ ਡੰਪਿੰਗ ਗਰਾਊਂਡ ਨਹੀਂ ਹੈ, ਕੋਈ ਸਾਈਟ ਨਹੀਂ ਹੈ। ਇਹ ਸਿਰਫ ਆਪਣਾ ਬਚਾਅ ਕਰ ਰਹੇ ਹੈ, ਧੱਕਾ ਕਰ ਰਹੇ ਹੈ। ਤੇ ਇਸ ਕਰਕੇ ਜਿਹੜਾ ਇਹ ਗਲਤੀ ਵਾਲੀ ਕੋਈ ਗੱਲ ਨਹੀਂ ਹੈ, ਸਿਰਫ ਮਸਲਾ ਕਰਪਸ਼ਨ ਦਾ ਹੈ। ਇਸ ਇਹ ਦਲਿਤ ਸਮਾਜ ਨੂੰ ਦੇਖਣਾ ਨਹੀਂ ਚਾਹੁੰਦੇ ਵੀ ਅੱਜ ਵਧੀਆ ਕੱਪੜੇ ਪਾ ਕੇ, ਵਧੀਆ ਕੁੜਤੇ ਪਜਾਮੇ ਪਾ ਕੇ, ਵਧੀਆ ਗੱਡੀ 'ਚ ਸਾਡੇ ਬਰਾਬਰ ਕਿਉਂ ਬੈਠੇ ਨੇ, ਕਿਉਂਕਿ ਇਹ ਗੁਲਾਮ ਬਣਾਉਣਾ ਚ- ਇਹ ਪ- ਕਿਉਂਕਿ ਮਨੂਵਾਦੀ ਸੋਚ ਹੈ, ਅੰਬੇਡਕਰਵਾਦੀ ਸੋਚ ਨੂੰ ਦੱਬਣਾ ਚਾਹੁੰਦੇ ਵੀ ਦਲਿਤ ਸਮਾਜ ਸਾਡੇ ਬਰਾਬਰ ਆ ਕੇ ਕਿਉਂ ਬੈਠ ਰਿਹਾ ਹੈ। ਇਹ ਇਸ ਕਰਕੇ ਇਹ ਸਾਡੇ, ਕਿਉਂਕਿ ਅੱਜ ਅੱਜ ਦਲਿਤ ਸਮਾਜ ਆਜ਼ਾਦ ਹੈ, ਕਿਉਂਕਿ ਮੈਂ ਪਹਿਲਾਂ ਹੀ ਕਹਿ ਕੇ ਗਿਆ ਕਿ ਜਿਹੜਾ ਸਾਡਾ ਕੰਮ ਹੈ ਆਪ ਦਾ ਪੈਦਾ ਕੀਤਾ ਰੋਜ਼ਗਾਰ ਹੈ। ਜਿੰਨੀ ਜਿਹਦੀ ਮਿਹਨਤ ਹੈ ਓਨਾ ਅਸੀਂ ਪੈਸਾ ਕਮਾਉਂਦੇ ਹਾਂ, ਜਿਹਦੇ ਡੇਢ ਸੌ ਕਰਾ ਪੰਦਰਾਂ ਹਜ਼ਾਰ, ਜਿਹਦੇ ਦੋ ਸੌ ਕਰਾ ਵੀਹ ਹਜ਼ਾਰ। ਤੇ ਡੀਸੀ ਰੇਟ ਜਿਹੜਾ ਪੰਜਾਬ ਦਾ ਬਹੁਤ ਘੱਟ ਹੈ। ਆਰਥਿਕ ਗੁਲਾਮਾ ਜਿਹੜਾ ਸੜਕਾਂ ਤੇ ਝਾੜੂ ਫੇਰ ਹੈ ਸਾਡਾ ਕਰਮਚਾਰੀ। ਮੈਂ ਸਟੇਟ ਦਾ ਜਨਰਲ ਸੈਕਟਰੀ, ਅਸੀਂ ਸ- ਪੰਜਾਬ ਸਰਕਾਰ ਨਾਲ ਸਾਡੀ ਮੰਗ ਚੱਲ ਰਹੀ ਪਿਛਲੇ ਕਈ ਸਾਲਾਂ ਤੋਂ ਵੀ ਜਿਹੜੇ ਸੜਕਾਂ ਤੇ ਝਾੜੂ ਮਾਰ ਰਿਹਾ ਸਾਡਾ ਸਮਾਜ, ਦਸ ਹਜ਼ਾਰ 'ਚ ਕੀ ਗੁਜ਼ਾਰਾ ਕਰੂਗਾ? ਕਿਉਂਕਿ ਦਸ ਹਜ਼ਾਰ 'ਚ ਜੀਵਨ ਵੀ ਇਹਦੇ ਵਿੱਚ ਹੀ ਹੈ, ਮੌਤ ਵੀ ਇਹਦੇ ਵਿੱਚ ਹੀ ਹੈ, ਕੁੜੀ ਦਾ ਵਿਆਹ, ਬੱਚਿਆਂ ਦਾ ਵਿਆਹ ਵੀ ਇਹਦੇ ਵਿੱਚ ਹੀ ਹੈ। ਅਸੀਂ ਆਪਣੇ ਬੱਚਿਆਂ 'ਚ ਕੀ ਪੜ੍ਹਾਵਾਂਗੇ? ਮੈਂ ਮ, ਡਾਕਟਰ ਰਵਜੋਤ ਸਿੰਘ ਮੰਤਰੀ ਲੋਕਲ ਬੋਡੀ ਨਾਲ ਵੀ ਸਾਡੀ ਮੀਟਿੰਗ ਹੋਈ ਸੀ, ਮੈਂ ਉੱਥੇ ਵੀ ਸ- ਸਵਾਲ ਚੁੱਕਿਆ ਸੀਗਾ ਵੀ ਜਿੰਨੀ ਤਨਖਾਹ ਸਾਡੇ ਕਰਮਚਾਰੀ ਨੂੰ ਸਾਡੇ ਸਮਾਜ ਨੂੰ ਦਿੱਤੀ ਜਾ ਰਹੀ ਹੈ, ਉਸ ਦਸ ਹਜ਼ਾਰ ਦੇ ਜਿਹੜੇ ਅਧਿਕਾਰੀ ਅੰਦਰ ਬੈਠੇ ਆ ਨਾ, ਇਹਨਾਂ ਦੇ ਕੁੱਤੇ ਦੇ ਬਿਸਕਟ ਆਉਂਦੇ ਆ ਤੇ ਇਹਨਾਂ ਦੇ ਬੱਚਿਆਂ ਦੇ ਦੁੱਧ ਆਉਂਦਾ, ਜਿੰਨਾ ਅਸੀਂ ਜੀਵਨ ਮਰਨ ਦਸ ਹਜ਼ਾਰ 'ਤੇ ਕਰਦੇ ਹਾਂ। ਸਾਡੀ ਉਹ ਵੀ ਮੰਗ ਚੱਲ ਰਹੀ ਵੀ ਇਹਨਾਂ ਦਾ ਡੀ ਸੀ ਰੇਟ ਵਧਾਇਆ ਜਾਵੇ, ਘੱਟੋ ਘੱਟ ਇੰਨਾ ਕੀਤਾ ਜਾਵੇ ਚੰਡੀਗੜ੍ਹ ਦੇ ਬਰਾਬਰ ਚੌਵੀ ਹਜ਼ਾਰ ਵੀ, ਤਾਂ ਕਿ ਆਪਣਾ ਗੁਜ਼ਰ ਬਸਰ ਚੰਗੇ ਤਰੀਕੇ ਨਾਲ ਕਰ ਸਕਣ। ਤੇ ਅਸੀਂ ਠੇਕੇਦਾਰ ਦਾ ਵਿਰੋਧ ਕਰ ਰਹੇ ਹਾਂ ਤੇ ਦੂਜੇ ਪਾਸੇ ਹੁਣ ਨਵਾਂ ਠੇਕਾ ਜਿਹੜਾ ਇਹ ਸਰਕਾਰ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ, ਅਸੀਂ ਇਹਦਾ ਜ਼ੋਰਦਾਰ ਤਰੀਕੇ ਨਾਲ ਵਿਰੋਧ ਕਰ ਰਹੇ ਹਾਂ ਤੇ ਕਿਸੇ ਵੀ ਕੀਮਤ 'ਚ ਚਾਹੇ ਆਪਣੀ ਕੁਰਬਾਨੀ ਵੀ ਦੇਣੀ ਪਵੇ, ਇਹ ਠੇਕਾ ਅਸੀਂ ਰੋਕਾਂਗੇ। ਦਲਿਤ ਸਮਾਜ ਹੁਣ ਆਜ਼ਾਦ ਹੈ, ਅਸੀਂ ਠੇਕਾ ਲਾਗੂ ਨਹੀਂ ਹੋਣ ਦਿਆਂਗੇ।
ਅੱਛਾ, ਜਦੋਂ ਵੀ ਕੋਈ ਕਿਸ ਤਰੀਕੇ ਦਾ ਬਿਲਡਿੰਗ ਦਾ ਕੰਮ ਹੋਵੇ ਜਾਂ ਫਿਰ ਕਿਸੇ ਤਰੀਕੇ ਦੇ ਇਹ ਜਾਂ ਗੰਦਾ ਕੰਮ ਹੋਵੇ ਤਾਂ ਉੱਥੇ ਕਿੱਟਾਂ ਦਿੱਤੀਆਂ ਜਾਂਦੀਆਂ ਨੇ ਸਫਾਈ ਕਰਮਚਾਰੀਆਂ ਨੂੰ ਕਿ ਭਾਈ ਇੱਥੇ ਇਹ ਚੀਜ਼ ਨੂੰ ਹੱਥ ਨਹੀਂ ਲਾਉਣਾ, ਬਿਮਾਰੀ ਫੈਲ ਸਕਦੀ ਹੈ, ਜਾਂ ਆਪਾਂ ਇਹ ਚੀਜ਼ ਗੰਦਗੀ ਨਹੀਂ ਚੱਕਣੀ। ਕੋਈ ਤੁਹਾਡੇ ਸਫਾਈ ਕਰਮਚਾਰੀਆਂ ਨੂੰ ਕੋਈ ਇਸ ਤਰੀਕੇ ਦੀ ਸਰਕਾਰ ਵੱਲੋਂ ਪ੍ਰੋਵਾਈਡ ਸੀ ਕੋਈ ਕਿੱਟ ਵਗੈਰਾ, ਜਾਂ ਫਿਰ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਦਾਅ 'ਤੇ ਲਾ ਕੇ ਤੁਸੀਂ ਇਸ ਤਰੀਕੇ ਦੀ ਲੋਕਾਂ ਦੇ ਵਾਸਤੇ ਜਿਹੜੀ ਕੂੜਾ ਚੱਕ ਰਹੇ ਘਰ ਘਰ ਜਾ ਕੇ?
ਪੂਰੇ ਪੰਜਾਬ 'ਚ ਕਿਤੇ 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 ਕੋਈ ਨਗਰ ਨਿਗਮ ਜਾਂ ਨਗਰ ਕੌਂਸਲ ਦੇ ਦਿੰਦੀ, ਆਲਰੇਡੀ ਪੰਜਾਬ 'ਚ ਕਿਤੇ ਵੀ ਇਹ ਕਿੱਟਾਂ ਕੁੱਟਾਂ ਨਹੀਂ ਦੇਈ ਜਾਂਦੀਆਂ। ਜਿੰਨਾ ਵੀ ਵਿਚਾਰਾ ਇਹ ਸਫਾਈ ਕੰਮ ਆ, ਇਹ ਆਪਣੀ ਜਾਨ ਪਰੇ ਦਾਅ ਲਾ ਰਿਹਾ ਹੈ। ਕਦੀ ਇਹਨਾਂ ਨੂੰ ਕਹਿ ਦਿੰਦੇ ਤੁਹਾਡੀ ਰਾਤ ਕੀ ਡਿਊਟੀ ਆ, ਰਾਤ ਕੀ ਡਿਊਟੀ ਕਰਦੇ ਇਹਨਾਂ ਕਾ ਕੋਈ ਉਹ ਨਹੀਂ ਹੈ, ਰਾਤ ਨੂੰ ਡਿਊਟੀ ਵੀ ਇਹਨਾਂ ਤੇ ਲੈਣੀ ਆ। ਜਿੰਨੇ ਵੀ ਇਹਨਾਂ ਦੇ ਕੰਮ ਕਰਾਣੇ ਸਾਰੇ, ਜਿੰਨੇ ਵੀ ਕੰਮ ਹੈ ਨਾ ਜਿਹੜੇ ਹੋਰ ਐਨੀ ਅਦਰ ਡਿਪਾਰਟਮੈਂਟਾਂ ਕੇ, ਉਹ ਵੀ ਇਨ ਇਹਨਾਂ ਵੱਲ ਲਾਣੇ ਆ, ਉਹ ਵੀ ਬਗਾਰਾਂ ਵੀ ਇਹਨਾਂ ਦੇ ਕਰਾਣੀਆਂ, ਰਾਤ ਨੂੰ ਇਹਨਾਂ ਨੂੰ ਡਿਊ- ਡਿਊਟੀ 'ਤੇ ਲਾਉਣਾ।
ਹਾਂਜੀ, ਤੇ ਵਾਲਮੀਕੀ ਇਹ ਸਮਝ ਲਈ ਕਿ ਮਜ਼ਦੂਰੀ ਵਾਸਤੇ ਬਣਿਆ ਬਸ।
ਬਸ ਵਾਲਮੀਕੀ ਕੌਮ ਹੈ ਜਿਹੜੀ ਆ, ਉਹ ਧੱਕੇ ਖਾਣੇ ਵਾਸਤੇ ਉਸ ਨੂੰ ਗੁਲਾਮ ਬਣਾਉਣੇ ਗੀਆਂ ਜਿਹੜੀਆਂ ਅੱਜ ਤੇ ਚਾਰ ਯੁੱਗਾਂ ਦੇ ਚੱਲੀ ਆ ਰਹੀ ਆ, ਉਹ ਹੁਣ ਵੀ ਲਸਤ ਇਹੀ ਸੋਚਦੇ ਵੀ ਹੁਣ ਵੀ ਉਹੀ ਚੱਲ ਰਹੀ ਆ, ਕਿਉਂਕਿ ਇਹਨਾਂ ਨੂੰ ਕੋਈ ਇਨਸਾਫ ਦੇਣੇ ਜਾਂ ਇਹਨਾਂ ਨੂੰ ਅੱਗੇ ਵਧਾਣੇ ਕੀ ਤਾਂ ਕੋਈ ਸਰਕਾਰ ਹੁਣ ਤੱਕ ਕੋਈ ਗੱਲ ਹੀ ਨਹੀਂ ਕਰ ਰਹੀ। ਸਾਢੇ ਤਿੰਨ ਸਾਲ ਇਹਨੂੰ ਵੀ ਲੰਘ ਗਏ, ਪਝੱਤਰ ਸਾਲ ਦੇਸ਼ ਆਜ਼ਾਦ ਨੂੰ ਵੀ ਹੋ ਗਏ, ਹੁਣ ਤੱਕ ਤਾਂ ਕਿਸੇ ਸਰਕਾਰ ਨੇ ਸੋਚਿਆ ਨਹੀਂ ਹੈ। ਅੱਗੇ ਲਈ ਪਤਾ ਨਹੀਂ ਕਿਆ ਹੋ ਗਿਆ, ਹੁਣ ਵੱਧ ਗਈਆਂ ਗੱਲਾਂ।
ਸਰਕਾਰ ਬਰਾਬਰ ਦਾ ਹੱਕ ਕਹਿ ਰਹੀ ਹੈ ਕਿ ਬਰਾਬਰ ਦਾ ਹੱਕ ਦੇਵਾਂਗੇ ਹਰ ਕੌਮ ਨੂੰ, ਭਾਵੇਂ ਵਾਲਮੀਕੀ ਭਾਈਚਾਰਾ, ਭਾਵੇਂ ਐਸਸੀ ਭਾਈਚਾਰਾ, ਹਰੀਜਨ ਹੈ, ਕੋਈ ਵੀ ਹੈਗਾ। ਪਰ ਇੱਥੇ ਤੁਸੀਂ ਕਹਿ ਰਹੇ ਕਿ ਸਾਨੂੰ ਮਜ਼ਦੂਰੀ ਵਾਸਤੇ ਵੀ ਮਜ਼ਦੂਰੀ ਨਹੀਂ ਕਰਨ ਦੇ ਰਹੇ।
ਹਾਂਜੀ, ਬਿਲਕੁਲ ਸਹੀ ਹੈ ਜੀ। ਸਰਕਾਰ ਗੱਲਾਂ ਤਾਂ ਬਹੁਤ ਕਰ ਰਹੀਆਂ, ਪਰ ਸਿਰਫ ਗੱਲਾਂ 'ਚ ਹੀ ਆ, ਕਾਗਜ਼ਾਂ 'ਚ ਹੀ ਆ, ਕਰ ਕੁਛ ਨਹੀਂ ਰਹੀ। ਕਿਉਂਕਿ ਜਿਹੜਾ ਸਾਡੇ ਡੋਰ ਟੂ ਡੋਰ ਦਾ ਸਾਡਾ ਕੰਮ ਆ, ਉਹ ਵੀ ਸਾਤੋਂ ਛੀਨਿਆ ਜਾ ਰਿਹਾ। ਜਿਹੜੀ ਸਾਡੀ ਮਜ਼ਦੂਰੀ ਅਸੀਂ ਆਪ ਕਰ ਰਹੇ ਹਾਂ, ਸਾਨੂੰ ਕੋਈ ਪ੍ਰਸ਼ਾਸਨ ਵੱਲੋਂ ਕੋਈ ਸੁਵਿਧਾ ਨਹੀਂ ਮਿਲਦੀ, ਕੋਈ ਕਿੱਟ ਨਹੀਂ, ਕੋਈ ਗਲਵਜ਼ ਨਹੀਂ। ਹੋਰ ਤਾਂ ਹੋਰ ਇੱਥੇ ਨਵਾਂ ਗਰਾਊਂਡ ਦੇ ਵਿੱਚ ਕੋਈ ਡੰਪਿੰਗ ਪੁਆਇੰਟ ਆਪਣਾ ਨਹੀਂ ਹੈਗਾ, ਮਿਊਨਿਸਪਲ ਕਮੇਟੀ ਦਾ ਕੋਈ ਡੰਪਿੰਗ ਪੁਆਇੰਟ ਵੀ ਨਹੀਂ ਹੈਗਾ ਜੀ। ਘੱਟੋ ਘੱਟ ਪੰਦਰਾਂ ਸੋਲਾਂ ਸਾਲ ਹੋ ਗਏ ਡੰਪਿੰਗ ਪੁਆਇੰਟ ਦੀ ਅਸੀਂ ਪਹਿਲਾਂ ਹੀ ਮੰਗ ਕੀਤੀ ਸੀ, ਹੁਣ ਵੀ ਮੰਗ ਕਰਦੇ ਹਾਂ। ਕੋਈ ਡੰਪਿੰਗ ਪੁਆਇੰਟ ਵੀ ਇੱਥੇ ਕੋਈ ਨਹੀਂ ਹੈਗਾ ਜੀ। ਉੱਥੇ ਜੇ ਅਸੀਂ ਰੇਹੜੀਆਂ ਲੈ ਕੇ ਜਾਂਦੇ ਹਾਂ ਆਪਣੀ, ਉੱਥੇ ਸਾਡੀਆਂ ਬਰਸਾਤ ਦੇ ਦਿਨਾਂ ਵਿੱਚ, ਹੁਣ ਜਿਹੜੇ ਦਿਨ ਚੱਲ ਰਹੇ ਆ ਜੀ, ਉੱਥੇ ਸਾਡੀ ਰੇਹੜੀਆਂ ਟੁੱਟਦੀਆਂ ਨੇ ਜੀ। ਅਸੀਂ ਐਮ ਐਲ ਏ ਸਾਹਿਬ ਨੂੰ ਵੀ ਮੰਗ ਕੀਤੀ ਸੀ ਜੀ ਵੀ ਉਸ ਡੰਪਿੰਗ ਪੁਆਇੰਟ ਨੂੰ, ਜਿਹੜਾ ਇੱਥੇ ਇੱਕ ਪ੍ਰਾਈਵੇਟ ਡੰਪ ਆ, ਉਹਨੂੰ ਰੈਂਟ 'ਤੇ ਲਿੱਤਾ ਹੋਇਆ, ਉਹਨੂੰ ਥੋੜ੍ਹਾ ਜਿਹਾ ਸੁਚੱਜੇ ਢੰਗ ਨਾਲ ਉਹਨੂੰ ਪੱਕਾ ਕੀਤਾ ਜਾਵੇ, ਤਾਂ ਕਿ ਜਿਹੜੇ ਸਾਡੇ ਸਫਾਈ ਸੇਵਕ ਨੇ, ਸਾਡੇ ਡੋਰ ਵਾਲੇ ਨੇ, ਸਾਥੀ ਨੇ, ਉਹਨਾਂ ਦੀਆਂ ਰੇਹੜੀਆਂ ਨਾ ਟੁੱਟੀ ਟੁੱਟਣ ਨਾ ਸਕਣ ਜੀ।
ਹੂੰ
ਅਤੇ ਇਸ ਕਰਕੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਡੇ ਐਮਐਲਏ ਸਾਹਿਬ ਨੂੰ, ਮਾਨਯੋਗ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਸਮਾਜ ਵੱਲੋਂ ਪੁਰਜ਼ੋਰ ਅਪੀਲ ਹੈ ਕਿ ਇਸ ਟੈਂਡਰ ਨੂੰ ਤੁਰੰਤ ਪ੍ਰਭਾਵ ਦੇ ਨਾਲ ਰੱਦ ਕੀਤਾ ਜਾਵੇ, ਨਹੀਂ ਤਾਂ ਸਾਰੇ ਵਾਲਮੀਕ ਸਮਾਜ ਨੂੰ ਸੜਕ 'ਤੇ ਉਤਰਨਾ ਪਵੇਗਾ ਅਤੇ ਅਸੀਂ ਕਿਸੇ ਵੀ ਕੀਮਤ 'ਤੇ ਟੈਂਡਰ ਨਹੀਂ ਹੋਣ ਦੇਵਾਂਗੇ।
ਅੱਛਾ, ਵੋਟਾਂ ਤਾਂ ਸਾਰਾ ਬੰਦਾ, ਹਰ ਇਨਸਾਨ ਹੀ ਪਾਉਂਦਾ, ਭਾਵੇਂ ਕਿਸੇ ਵੀ ਸਮਾਜ ਨਾਲ ਜੁੜਿਆ ਹੋਵੇ, ਭਾਵੇਂ ਕੋਈ ਐਸਸੀ ਨਾਲ ਹੈ, ਭਾਵੇਂ ਕੋਈ ਜਨਰਲ ਨਾਲ ਹੈ, ਕਿਸੇ ਨਾਲ ਵੀ ਹੈਗਾ। ਪਰ ਇਸ ਬਾਰੇ ਤੁਸੀਂ ਐਮਐਲਏ ਸਾਹਿਬ ਨਾਲ ਗੱਲਬਾਤ ਕੀਤੀ ਹੈ ਕਿ ਅਸੀਂ ਭਾਈ ਵੋਟ ਪਾਈ ਹੈ, ਕਿ ਸਾਡੇ ਨਾਲ ਧੱਕਾ ਹੋ ਰਿਹਾ, ਸਾਡੀ ਸੁਣਵਾਈ ਕੀਤੀ ਜਾਵੇ?
ਐਮਏ ਸਾਹਿਬ ਨਾਲ ਵੀ ਮਿਲੇ ਹੈ, ਮੰਤਰੀ ਨੂੰ ਮਿਲੇ ਹੈ, ਲੇਕਿਨ ਜਿਹੜਾ ਵਾਲਮੀਕੀ ਸਮਾਜ ਹੈ, ਇਹ ਕਹਿੰਦੇ ਨੇ ਸਿਰਫ ਯੂਜ਼ ਐਂਡ ਥਰੋ, ਸਿਰਫ ਵੋਟਾਂ ਲਈ ਸਾਨੂੰ ਸਿਰਫ ਇਹ ਵਰਤਦੇ ਹੈ। ਉਹ ਤੋਂ ਕਹਿੰਦੇ ਵੀ ਤੁਹਾਡਾ ਆਹ ਕਰਾਂਗੇ, ਆਹ ਕਰਾਂਗੇ, ਲੇਕਿਨ ਜਦੋਂ ਸਾਡੀ ਵਾਰੀ ਆਉਂਦੀ, ਸਾਡੀ ਮੰਗਾਂ ਦੀ ਵਾਰੀ ਆਉਂਦੀ ਹੈ, ਇਹ ਸਾਨੂੰ ਮਿਲਣ ਦਾ ਸਮਾਂ ਵੀ ਨਹੀਂ ਦਿੰਦੇ ਹੈਗੇ ਹੈ। ਅਸੀਂ ਪਿਛਲੇ ਕਈ ਦਿਨਾਂ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਅਮਨਜੋਤ ਅਨਮੋਲ ਗਗਨ ਮਾਨ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਹਾਲੇ ਤੱਕ ਸਾਨੂੰ ਉਹਨਾਂ ਮੀਟਿੰਗ ਦਾ ਸਮਾਂ ਵੀ ਨਹੀਂ ਮਿਲ ਨਹੀਂ ਮਿਲਿਆ ਹੈਗਾ। ਇਸ ਕਰਕੇ ਕਹਿ ਨਾਮ ਅਸੀਂ ਹੁਣ ਆਪਣੇ ਸਮਾਜ ਨੂੰ ਅਪੀਲ ਕਰ ਰਹੇ ਹਾਂ ਵੀ ਜਿਹੜਾ ਹੁਣ ਵੋਟ ਦਾ ਅਧਿਕਾਰ ਸਾਨੂੰ ਡਾਕਟਰ ਭੀਮ ਰਾਓ ਅੰਬੇਡਕਰ ਨੇ ਦਿੱਤਾ ਹੈ, ਕਿਉਂਕਿ ਬਾਬਾ ਸਾਹਿਬ ਨੇ ਕਿਹਾ ਹੈ ਵੀ ਰਾਜਾ ਪੇਟ ਤੋਂ ਨਹੀਂ ਬਣੂਗਾ, ਢਿੱਡ ਤੋਂ ਨਹੀਂ ਬਣੂਗਾ, ਇਹ ਵੋਟਾਂ ਦੇ ਅਧਿਕਾਰ ਨਾਲ ਮਿਲੂਗਾ। ਅਸੀਂ ਮੈਂ ਆਪਦੇ ਚੈਨਲ ਨਾਲ ਆਪਣੇ ਸਮਾਜ ਨੂੰ ਆਪਣੀ ਬੇਨਤੀ ਕਰ ਰਿਹਾ ਵੀ ਅਜਿਹੇ ਸਰਕਾਰਾਂ ਨੂੰ ਵੋਟਾਂ ਨਾ ਪਾਓ ਜਿਹੜੀ ਸਾਨੂੰ ਸਿਰਫ ਯੂਜ਼ ਕਰਦੀ ਹੈ, ਤੇ ਵੋਟ ਅਸੀਂ ਸਿਰਫ ਦੇਖ ਕੇ ਪਾਓ ਜਿਹੜਾ ਸਾਡੇ ਸਮਾਜ ਦੀ ਗੱਲ ਚੱਕੇਗਾ, ਕਿਉਂਕਿ ਅੱਜ ਵੀ ਸਾਡੇ ਸਰਕਾਰ 'ਚ ਕੁਝ ਐਮਐਲਏ ਸਾਡੇ ਦਲਿਤ ਸਮਾਜ ਦੇ ਬੈਠੇ ਹੈ, ਲੇਕਿਨ ਉਹ ਵੀ ਇੱਕ ਤਰੀਕੇ ਨਾਲ ਗੁਲਾਮੀ ਹੈ, ਕਿਉਂਕਿ ਆਵਾਜ਼ ਸਮਾਜ ਦੀ ਨਹੀਂ ਚੁੱਕਦੇ ਹੈਗੇ। ਤੇ ਮੈਂ ਅਪੀਲ ਕਰਦਾ ਆਪਣੇ ਚੈਨਲ ਨਾਲ।
ਇਹ ਧਰਨਾ ਕਦੋਂ ਤੱਕ ਰਹੇਗਾ, ਕਿੰਨੀ ਦੇਰ ਚੱਲਦਾ ਰਹੇਗਾ ਤੁਹਾਡਾ?
ਜਦੋਂ ਤੱਕ ਸਾਡੀ ਮੰਗ ਨਹੀਂ ਪੂਰੀ ਹੁੰਦੀ, ਇਹ ਟੈਂਡਰ ਰੱਦ ਨਹੀਂ ਹੁੰਦਾ, ਇਹ ਅਣਮਿੱਥੇ ਸਮੇਂ ਦੀ ਹੜਤਾਲ ਹੈ। ਕੱਲ੍ਹ ਵੀ ਧਰਨਾ ਰਹੇਗਾ, ਲਗਾਤਾਰ ਚੱਲਦਾ ਰਹੇਗਾ ਇਹ, ਤੇ ਜਦੋਂ ਲੋੜ ਪਈ ਤਾਂ ਇਹ ਹਰ ਪੰਜਾਬ 'ਚ ਵੀ ਫੈਲੇਗੀ।
ਠੀਕ ਹੈ, ਬਿਲਕੁਲ। ਦੇਖੋ ਕਿ ਨਾਲ ਮਹਿਲਾਵਾਂ ਨੇ ਆਪਣੇ ਬੱਚਿਆਂ ਨਾਲ ਲੈ ਕੇ ਆਏ ਹੋਏ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿੰਨਾ ਕੁ ਮੁਸ਼ਕਲ ਹੁੰਦਾ ਹੈ ਘਰ ਚਲਾਉਣਾ, ਕਿਉਂਕਿ ਜਿਹੜੀ ਔਰਤ ਹੁੰਦੀ ਹੈ ਉਹਨੂੰ ਪਤਾ ਹੁੰਦਾ ਹੈ ਘਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਰਾਸ਼ਨ ਆਉਣਾ, ਕਿਸ ਤਰੀਕੇ ਨਾਲ ਸਾਰਾ ਕੁਝ ਸਮਾਨ ਆਉਣਾ। ਕਿੰਨਾ ਕੁ ਮੁਸ਼ਕਲ ਹੋ ਜਾਏਗਾ ਅਗਰ ਆਪਕਾ ਕੰਮ ਛੁੱਟ ਗਿਆ?
मुश्किल हो रही, सरकार कर रखा है। जरा सा काम भी करे तो वो भी छीने ले रहे हैं हमारे लोग से। हमारे बच्चों का पालना, पढ़ाना, लिखाना और किराया भी देना, घर का किराया देना, और वो भी वो भी जरा सा काम करा वो भी छीने ले रहे बाबूजी। हम लोग को तो जीने ही नहीं देने वाले, बताओ।
आप बच्चे भी लेके आ गए साथ में आप?
सारे बच्चे भूखे मरते हैं, अब सवेरे से बैठे हुए, ना रोटी ना पानी, कुछ भी नहीं पीने खाने को मिला। हमारे बच्चे ऐसे ही बिलख रहे पड़े हुए, बताओ।
आपका घर का गुजारा कूड़ा उठाने से ही होता था?
हाँ सर, हम लोग वही खा काम ही करते हैं वही, तो वही से गुजारा भी होता हमारा।
मतलब कोई चोरी चकारी नहीं, कुछ नहीं, सीधा अपना हक हलाल काम कर।
नहीं, कोई कुछ नहीं, अपने हक की रोटी खा रहे हो वो भी छीनने, बताओ। हमारे को वो भी खाने नहीं दे रहे हैं। हमारे बच्चों के लिए जीने मोहल पढ़ने लिखने के लिए भी नहीं दे रहे, ना पढ़ा पढ़ा सकते ना खिला, सरकारी में पढ़ा रहे उसमें भी नहीं जीने दे रहे, बताओ। पेट ही रोटी पड़ जाए बहुत है।
कितनी देर से रह रहे हो नवा गाँव?
हैं? हम आज बीस साल से हो गए, छोटे छोटे बच्चे थे जब से हम काम कर रहे थे, कोई कोठी नहीं बनी थी, कोई कुछ भी नहीं, जब से हम लोग काम कर रहे हैं। हमारे बच्चे भी जवान हो गए, बच्चे भी यहाँ पर हो गए, फिर भी जीने नहीं दे रहे साहब।
ਠੀਕ ਹੈ, ਬਿਲਕੁਲ। ਦੇਖੋ ਕਿ ਜਿਸ ਤਰੀਕੇ ਨਾਲ ਅੱਜ ਸਫਾਈ ਕਰਮਚਾਰੀਆਂ ਨੇ ਹੜਤਾਲ ਕਰ ਦਿੱਤੀ ਹੈ। ਹੁਣ ਨਵਾਂ ਗਰਾਊਂਡ ਦੇ ਵਿੱਚ ਪਹਿਲਾਂ ਹੀ ਗੰਦਗੀ ਬਹੁਤ ਹੈ। ਜੇ ਆਪਾਂ ਗੱਲ ਕਰੀਏ, ਨਵਾਂ ਗਰਾਊਂਡ ਦੀਆਂ ਸੜਕਾਂ ਦਾ ਬੁਰਾ ਹਾਲ ਹੈ। ਨਵਾਂ ਗਰਾਊਂਡ ਦੇ ਵਿੱਚ ਗਟਰਾਂ ਦੇ ਢੱਕਣ ਖੁੱਲ੍ਹੇ ਪਏ ਨੇ, ਲੋਕ ਤਰਾਹ ਤਰਾਹ ਕਰ ਰਹੇ ਨੇ। ਦੂਜੇ ਪਾਸੇ ਸਫਾਈ ਕਰਮਚਾਰੀ ਵਾਲਮੀਕ ਭਾਈਚਾਰੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਆਪਣਾ ਰੁਜ਼ਗਾਰ ਆਪ ਪੈਦਾ ਕੀਤਾ ਸੀ, ਲੰਬੇ ਸਮੇਂ ਤੋਂ ਕਰਦੇ ਆ ਰਹੇ ਹਾਂ, ਕਿ ਸਰਕਾਰਾਂ ਤੋਂ ਅਸੀਂ ਕੋਈ ਨੌਕਰੀ ਨਹੀਂ ਮੰਗ ਰਹੇ, ਕੋਈ ਭੱਤਾ ਨਹੀਂ ਮੰਗ ਰਹੇ, ਪਰ ਉਸ ਦੇ ਬਾਵਜੂਦ ਵੀ ਸਾਨੂੰ ਰੁਜ਼ਗਾਰ ਤੋਂ ਵਾਂਝੇ ਕੀਤਾ ਜਾ ਰਿਹਾ, ਕਿਉਂਕਿ ਨਵਾਂ ਗਰਾਊਂਡ ਦੇ ਵਿੱਚ ਸਵਾ ਲੱਖ ਤੋਂ ਵੱਧ ਲੋਕ ਰਹਿੰਦੇ ਨੇ, ਘਰਾਂ ਘਰਾਂ ਜਾ ਕੇ ਕੂੜਾ ਚੁੱਕਦੇ ਨੇ। ਇਹਨਾਂ ਨੂੰ ਦੱਸਿਆ ਗਿਆ ਕਿ ਹੁਣ ਇੱਕ ਨਵਾਂ ਟੈਂਡਰ ਜਿਹੜਾ ਕੱਢਿਆ ਜਾ ਰਿਹਾ, ਠੇਕੇਦਾਰੀ ਸਿਸਟਮ ਦੇ ਨਾਲ ਸਾਡੇ ਰੋਟੀ ਤੋਂ ਟਾਕਾ ਮਾਰਿਆ ਜਾ ਰਿਹਾ ਹੈ। ਪ੍ਰਾਈਵੇਟ ਕੰਪਨੀਆਂ ਆਉਣਗੀਆਂ, ਉਸ ਦੇ ਵਿੱਚ ਜੋ ਦਸ ਹਜ਼ਾਰ ਅੱਠ ਹਜ਼ਾਰ 'ਤੇ ਕੰਮ ਕਰਵਾਇਆ ਜਾਵੇਗਾ, ਪਰ ਉਸ ਦੀ ਵੀ ਕੀ ਗਰੰਟੀ ਹੋਵੇਗੀ, ਤਨਖਾਹਾਂ ਸਮੇਂ ਸਿਰ ਦਿੱਤੀਆਂ ਜਾਣਗੀਆਂ ਜਾਂ ਨਹੀਂ। ਪਰ ਦੂਜੇ ਪਾਸੇ ਨਾਲ ਦੱਸਿਆ ਗਿਆ ਕਿ ਹੁਣ ਇਹ ਧਰਨਾ ਲਗਾਤਾਰ ਜਾਰੀ ਰਹੇਗਾ। ਨਵਾਂ ਗਰਾਊਂਡ ਦੇ ਵਿੱਚ ਹੁਣ ਕੌਣ ਕੂੜਾ ਚੱਕੇਗਾ? ਕਿਉਂਕਿ ਨਵਾਂ ਗਰਾਊਂਡ ਦੇ ਵਾਸੀਆਂ ਨੂੰ ਮੁਸ਼ਕਲ ਹੋ ਜਾਏਗੀ, ਕਿਉਂਕਿ ਡੰਪਿੰਗ ਗਰਾਊਂਡ ਨਵਾਂ ਗਰਾਊਂਡ ਦੇ ਵਿੱਚ ਨਹੀਂ, ਪਰ ਦੂਜੇ ਪਾਸੇ ਹੁਣ ਘਰਾਂ ਦੇ ਵਿੱਚ ਕੂੜੇ ਦੇ ਢੇਰ ਲੱਗ ਜਾਣਗੇ, ਜਿਸ ਤੋਂ ਬਾਅਦ ਬਿਮਾਰੀਆਂ ਦਾ ਵੀ ਵੱਡਾ ਖਤਰਾ ਹੋਵੇਗਾ। ਤੇ ਅੱਗੇ ਹੁਣ ਬਰਸਾਤ ਦਾ ਮੌਸਮ ਚੱਲ ਰਿਹਾ ਹੈ, ਮਲੇਰੀਆ, ਟਾਈਫਾਇਡ ਤੇ ਡੇਂਗੂ ਵਰਗੀਆਂ ਬਿਮਾਰੀਆਂ ਪੈਦਾ ਹੋ ਸਕਦੀਆਂ ਨਵਾਂ ਗਰਾਊਂਡ ਦੇ ਵਿੱਚ। ਸਰਕਾਰ ਨੂੰ ਇਸ ਫੈਸਲੇ ਬਾਰੇ ਜ਼ਰੂਰ ਵਿਚਾਰ ਕਰਨਾ ਚਾਹੀਦਾ ਹੈ। ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਰੋਸ ਕਿੰਨਾ ਕੁ ਹੋਰ ਵੱਧਦਾ ਹੈ ਤੇ ਸਰਕਾਰ ਇਹਨਾਂ ਦੇ ਉੱਤੇ ਜੋ ਇਹ ਰੁਜ਼ਗਾਰ ਖੋਹਣ ਦੀ ਗੱਲ ਆਖ ਰਹੀ ਹੈ, ਤਾਂ ਉਸ ਤੋਂ ਬਾਅਦ ਕੀ ਫੈਸਲੇ ਲਏ ਜਾਂਦੇ ਨੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।